ਓਕੇ ਜੀ।
ਹਾਂਜੀ ਬਾਬਾ ਜੀ।
ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਬਦਲਤੇ।
ਓਕੇ ਜੀ।
ਮੰਗਲ ਹੁੰਦਾ, ਜੇ ਮੈਂ ਨਾ ਭੁੱਲਦਾ ਹਾਂ ਤੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਸੌ ਤਰੇਹਠ ਵਾਰੀ ਮੰਗਲ ਆਉਂਦਾ, ਜਿਹੜਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ, ਪੰਜ।
ਸਤਿਗੁਰ, ਹਾਂਜੀ।
ਇਹਦੇ ਵਿੱਚੋਂ ਸ਼ਾਇਦ ਜੇ ਮੈਂ ਨਾ ਹੁਣ ਭੁੱਲਦਾ ਹੋਵਾਂ ਤੇ ਤਰਵੰਜਾ ਕੁ ਵਾਰੀ ਜਿਹੜਾ ਉਹ ਪਹਿਲਾਂ ਆਉਂਦਾ।
ਠੀਕ ਹੈ ਜੀ।
ਜਿਵੇਂ ਸੋ ਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ। ਇਹਨਾਂ ਇੱਥੋਂ ਚੁੱਕ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਹਿਲਾਂ ਲਿਖ ਕੇ ਫੇਰ ਉਹ ਲਿਖਤਾ ਸੋ ਦਰ ਰਾਗ ਆਸਾ ਮਹੱਲਾ ਪਹਿਲਾ।
ਹਾਂਜੀ।
ਇਹ ਮੰਗਲ ਬਦਲਦੇ। ਇਹ ਫਿਰ ਪ੍ਰਕਾਸ਼ ਉਦੋਂ ਸਰੂਪ ਇੰਨੇ ਨਹੀਂ ਸੀ ਪਿੰਡਾਂ 'ਚ ਹੁੰਦੇ, ਇੱਕ ਗੁਰਦੁਆਰੇ 'ਚ ਇੱਕ ਦੋ ਸਰੂਪ ਹੀ ਹੁੰਦੇ ਸੀ ਮਸਾਂ, ਉਹ ਵੀ ਲੜੀਵਾਰ ਹੁੰਦੇ ਸੀ।
ਓਕੇ ਜੀ। ਠੀਕ ਹੈ ਜੀ।
ਉਹ ਸਰੂਪ ਜਿਹੜਾ ਸੀ ਡੁਮੇਲੀ ਵਾਲੇ ਮਹਾਂਪੁਰਖਾਂ ਨੇ ਪ੍ਰਕਾਸ਼ ਕੀਤਾ, ਅਖੰਡ ਪਾਠ ਸਾਹਿਬ ਰੱਖਣ ਲੱਗੇ, ਹੁਕਮਨਾਮਾ ਆਇਆ ਤੇ ਉਹ ਉਦੋਂ ਗ੍ਰੰਥੀ ਜਿਹੜੇ ਹੁੰਦੇ ਸੀ ਉਹ ਪੜ੍ਹੇ ਹੁੰਦੇ ਸੀ, ਤੇ ਉਹ ਮੰਗਲ ਦਾ ਫਰਕ ਪੈ ਗਿਆ।
ਬਿਲਕੁਲ।
ਉਹਨਾਂ ਨੇ ਫਿਰ ਅਰਦਾਸ ਹੋ ਚੁੱਕੀ ਸੀ, ਪਾਠ ਕਰਕੇ ਮੁੜ ਕੇ ਸੰਤ ਜਵਾਲਾ ਸਿੰਘ ਮਹਾਰਾਜ ਜੀ ਨੂੰ ਦੱਸਿਆ। ਸੁਣੇ ਹੋਣੇ ਤੁਸੀਂ ਹਰਖੋਵਾਲ ਜੀ, ਬ੍ਰਹਮ ਗਿਆਨੀ ਸਾਹਿਬ,
ਹਾਂਜੀ ਹਾਂਜੀ ਹਾਂਜੀ, ਸੰਤ ਬਾਬਾ ਜਵਾਲਾ ਸਿੰਘ ਜੀ।
ਤੁਹਾਡੇ ਕੋਲ ਟਾਈਮ ਹੈ ਕਿ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਇਹ ਇਦਾਂ ਦੇ ਵਿਚਾਰ ਲਈ ਤਾਂ ਪੂਰਾ, ਹਾਂਜੀ, ਬਿਲਕੁਲ ਜੀ।
ਹਾਂਜੀ।
ਉਹ ਫਿਰ ਮਹਾਂਪੁਰਖਾਂ ਨੇ ਸੰਤ ਮਹਾਰਾਜ ਬਾਬਾ ਗੁਰਬਚਨ ਸੋਹਣਾ ਦੇ ਨਾਲ ਮਿਲੇ ਜਾ ਕੇ, ਇਹ ਗਿਆਨੀ ਜੀ
ਹਾਂਜੀ।
ਆਹ ਗੱਲ ਹੋਈ ਆ, ਤੁਸੀਂ ਬਾਣੀ ਦੇ ਗਿਆਤਾ ਜੋ ਭਿੰਡਰਾਂ ਵਾਲੇ, ਤੇ ਤੁਹਾਨੂੰ ਬਾਣੀ ਦਾ ਪਤਾ, ਇਹ ਖਿਆਲ ਕਰੀ।
ਠੀਕ ਹੈ ਜੀ। ਹਾਂਜੀ, ਕਿਉਂਕਿ ਉੱਥੇ ਲਿਖੇ ਜਾਂਦੇ ਸੀ।
ਫਿਰ ਉਹਨਾਂ ਦੇਖਿਆ,
ਹਾਂਜੀ।
ਫਿਰ ਮਾਸਟਰ ਤਾਰਾ ਸਿੰਘ ਹੋ ਜਾਂਦੇ ਆ।
ਠੀਕ ਹੈ ਜੀ।
ਉਦੋਂ ਅਕਾਲੀ ਦਲ ਦੇ ਵੀ ਪ੍ਰਧਾਨ ਸੀ, ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ।
ਨਾ ਪ੍ਰਧਾਨ ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲੇ, ਹਾਂਜੀ।
ਉਹਨਾਂ ਨੇ ਕੋਈ ਨਹੀਂ ਸੁਣੀ।
ਓਕੇ ਜੀ।
ਫਿਰ ਸੰਤ ਸਮਾਜ ਬਣਦਾ,
ਓਕੇ ਜੀ।
ਬਵੰਜਾ ਮਹਾਤਮਾ ਉਹਦੇ ਵਿੱਚ ਹੁੰਦੇ ਆ ਉਸ ਮੌਕੇ ਦੇ, ਕਿ ਆਪਾਂ ਇਹ ਠੀਕ ਕਰਾਈਏ।
ਠੀਕ ਹੈ ਜੀ। ਹਾਂਜੀ।
ਬਵੰਜਾ ਮਹਾਤਮਾ ਦੇ ਵਿੱਚ ਜਿਹੜੇ ਉਸ ਮੌਕੇ ਪ੍ਰਧਾਨ ਬਣਾਏ ਗਏ ਸੰਤ ਸਮਾਜ ਦੇ, ਸੰਤ ਹਰੀ ਸਿੰਘ ਜੀ ਕੁਹਾਰਪੁਰ ਵਾਲੇ, ਮਾਲਪੁਰ ਵਾਲੇ, ਜਿਨ੍ਹਾਂ ਤਖਤ ਕੇਸਗੜ੍ਹ ਦਾ ਸਾਹਿਬ ਦੀ ਸੇਵਾ ਕਰਾਈ, ਉਹ ਫਿਰ ਵੱਡੀ ਉਮਰ ਦੇ ਸੀ, ਉਹਨਾਂ ਨੂੰ ਸਤਿਕਾਰ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਓਕੇ ਜੀ। ਹਾਂਜੀ।
ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ, ਉਹ ਬਣਾਏ ਗਏ।
ਹਾਂਜੀ।
ਮੈਂ ਜੇ ਨਾ ਭੁੱਲਦਾ ਵਾਂ ਤੇ ਬਾਬੇ ਕਲੇਰਾਂ ਵਾਲੇ ਵੀ ਛੋਟੇ ਬਾਬਾ ਈਸਰ ਸਿੰਘ ਜੀ ਲਿਆਂਦੇ ਗਏ, ਸੰਤ ਸੁੰਦਰ ਸੋਹਣਾ ਦੇ ਭਰਾਤਾ ਬਾਬਾ ਇੰਦਰ ਸਿੰਘ ਜੀ, ਪਾਵੋ ਪੰਜ ਸੱਤ ਜਿਹੜੇ ਬਣਾਉਂਦੇ ਬਣਾਏ।
ਹਾਂਜੀ। ਹਾਂਜੀ।
ਚੌਦਾਂ ਸਾਲ ਮਾਸਟਰ ਜੀ ਦੇ ਨਾਲ ਝਗੜਾ ਚੱਲਿਆ ਸੰਤ ਸਮਾਜ ਦਾ, ਪਰ ਇਹ ਮੰਨਣ ਚ ਨਹੀਂ ਆਇਆ ਬਾਹਮਣ।
ਇਹ ਤਾਂ ਮਤਲਬ ਕਰਾਉਣ ਵਾਲੀ
ਹਾਂ, ਇਹ ਕਹਿੰਦਾ ਕੰਨ ਹੀ ਫੜਨੇ, ਐ ਨਾ ਫੜੇ ਤਾਂ ਐ ਫੜ ਲੈ, ਆਹ ਜਵਾਬ ਦਿੱਤਾ ਇਹਨੇ।
ਮਾਸਟਰ ਤਾਰਾ ਸਿੰਘ। ਓਕੇ ਜੀ।
ਫੇਰ ਸੰਤ ਫਤਿਹ ਸਿੰਘ ਦਾ ਤੇ ਮਾਸਟਰ ਜੀ ਦਾ ਜਦੋਂ ਫਰਕ ਪੈ ਜਾਂਦਾ, ਦੋ ਧੜੇ ਬਣ ਜਾਂਦੇ ਆ।
ਹਾਂਜੀ।
ਭਿੰਡਰੀ ਜੋੜ ਮੇਲਾ ਭਾਦਰੋਂ ਦਾ ਵਾ, ਸੰਤ ਫਤਿਹ ਸੋਹਣੀ ਉੱਥੇ ਜਾਂਦੇ ਆ।
ਹਾਂਜੀ।
ਉੱਥੇ ਜਾ ਕੇ ਫਿਰ ਉਹ ਮਹਾਂਪੁਰਖਾਂ ਨੂੰ ਕਹਿੰਦੇ, ਮਹਾਂਪੁਰਖੋ ਮੇਰੇ ਤੇ ਕਿਰਪਾ ਕਰੋ, ਮੇਰਾ ਮਾਸਟਰ ਨਾ ਪੈ ਗਿਆ, ਮੇਰੀ ਜਿੱਤ ਹੋ ਜੇ।
ਓਕੇ ਜੀ।
ਸੰਤ ਮਹਾਰਾਜ ਕਹਿੰਦੇ, ਬਾਬੇ ਗੁਰਬਚਨ ਸੋਹਣੀ, ਸੰਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੱਲੋ।
ਹਾਂਜੀ। ਠੀਕ ਹੈ ਜੀ।
ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਭਿੰਡਰੀ ਲਿਜਾ ਕੇ ਕਹਿੰਦੇ ਕੁਝ ਬਚਨ ਕਰਨ ਵਾਲੇ ਆ। ਕਿਹੜਾ? ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਠੀਕ ਕਰਨੇ,
ਓਕੇ ਜੀ।
ਦੂਸਰਾ ਸ੍ਰੀ ਅਕਾਲ ਤਖਤ ਸਾਹਿਬ ਤੇ ਰਾਗਮਾਲਾ ਪੜ੍ਹਨੀ, ਤੀਸਰਾ ਮਾਸਟਰ ਜੀ ਨੇ ਅੰਮ੍ਰਿਤ ਸੰਚਾਰ ਦੇ ਵਿੱਚ ਚਾਲੀ ਪੌੜੀਆਂ ਆਨੰਦ ਸਾਹਿਬ ਦੀਆਂ ਦੇ ਥਾਂ ਤੇ ਪੰਜ ਪੜ੍ਹਨ ਲੱਗ ਪਿਆ, ਉਹ ਪੂਰੀਆਂ ਚਾਲੀ ਪੜ੍ਹਾਉਣੀਆਂ।
ਹਾਂਜੀ।
ਚੌਥਾ ਬਚਨ, ਕਾਰ ਸੇਵਾ ਜਿਹੜੀ ਸ੍ਰੀ ਹਰਮੰਦਰ ਸਾਹਿਬ ਸਰੋਵਰ ਦੀ ਹੋਈ ਸੰਤਾਲੀ ਤੋਂ ਪਹਿਲਾਂ ਦੀ ਹੋਈ ਆ, ਰੰਗ ਬਦਲ ਗਿਆ ਜਲ ਦਾ, ਕਾਰ ਸੇਵਾ ਕਰਾਉਣੀ।
ਠੀਕ ਹੈ ਜੀ।
ਉਹਨਾਂ ਕਿਹਾ ਜੀ ਮੈਂ ਤਾਕਤ ਚਾਹਾਂ ਸਾਰੀਆਂ ਕਰਾਉਂ। ਅਰਦਾਸ ਕੀਤੀ ਗਈ ਪੰਜ ਪਿਆਰਿਆਂ ਤੋਂ, ਜਿਹਦੇ ਵਿੱਚ ਬਾਬਾ ਠਾਕਰ ਸਿੰਘ ਜੀ, ਬਾਬਾ ਪ੍ਰੇਮੀ ਜੀ, ਕਰਤਾਰ ਸਿੰਘ ਜੀ, ਸੰਤ ਕਰਤਾਰ ਸਿੰਘ ਜੀ, ਸੰਤ ਪਰਮਜੀਤ ਸਿੰਘ ਜੀ ਤੇ ਵੈਦ ਕਰਤਾਰ ਸਿੰਘ, ਵੈਦ ਨਰੰਜਨ ਸਿੰਘ ਜੀ, ਇਹ ਪੰਜ ਮਹਾਂਪੁਰਖਾਂ ਨੇ ਅਰਦਾਸ ਕੀਤੀ।
ਠੀਕ ਹੈ ਜੀ।
ਸੰਤ ਫਤਿਹ ਸਿੰਘ ਦੀ ਜਿੱਤ ਹੁੰਦੀ ਆ, ਜਿੱਤ ਹੋ ਗਈ।
ਚੜ੍ਹਦੀ ਕਲਾ ਜੀ। ਹਾਂਜੀ।
ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ,
ਠੀਕ ਹੈ ਜੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੰਤ ਚੰਨਣ ਸਿੰਘ।
ਠੀਕ ਹੈ ਜੀ।
ਫਿਰ ਉਹਨਾਂ ਨੇ ਉਦੋਂ ਆਹ ਤੇ ਹੈ ਨਹੀਂ ਸੀ, ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਜਿਹੜੇ ਮਹਾਂਪੁਰਖਾਂ ਦੀ ਡਾਇਰੀ ਲਿਖਦੇ, ਕੋਈ ਪੜ੍ਹਾਈ ਕਾਲਜ ਦਾ ਬਹੁਤ ਪੜ੍ਹੇ ਸੀ ਜ਼ਿਆਦਾ,
ਠੀਕ ਹੈ ਜੀ।
ਉਹ ਰੋਜ਼ ਦੀ ਰੋਜ਼ ਡਾਇਰੀ ਲਿਖਦੇ, ਉਹਨਾਂ ਤੋਂ ਚਿੱਠੀਆਂ ਲਿਖਵਾਉਣੀਆਂ ਸੰਤ ਫਤਿਹ ਸੋਹਣਾ ਨੂੰ ਵੀ ਮਹਾਰਾਜ ਹੁਣ ਕਰੋ ਪੂਰੇ।
ਠੀਕ ਹੈ ਜੀ।
ਫੇਰ ਉਹ ਕਹਿੰਦੇ ਮਹਾਂਪੁਰਖੋ ਸ਼੍ਰੋਮਣੀ ਕਮੇਟੀ ਡੱਡੂਆਂ ਦੀ ਪਸੇਰੀ ਆ, ਚਾਰ ਪਾਈ ਦੇ ਦੇ ਛੇ ਨਿਕਲ ਜਾਂਦੇ ਆ।
ਅਖੀਰ ਗੱਲ ਇਹ ਹੋਈ ਵੀ ਐਂ ਗੱਲ ਨਹੀਂ ਬਣਨੀ, ਤੁਸੀਂ ਸੰਤ ਸਮਾਜ ਇਕੱਠਾ ਕਰੋ।
ਹਾਂਜੀ।
ਉਧਰੋਂ ਜਿੰਨੇ ਬਾਣੀ ਦੇ ਗਿਆਤਾ ਪ੍ਰੋਫੈਸਰ ਆ,
ਹਾਂਜੀ।
ਜਿਨ੍ਹਾਂ ਨੂੰ ਸੋਝੀ ਗੁਰਬਾਣੀ ਦੀ, ਜਿਵੇਂ ਸਿੰਘ ਬਾਬਾ ਪ੍ਰੋਫੈਸਰ ਸਾਹਿਬ ਸਿੰਘ ਜੀ, ਗੰਗਾ ਸਿੰਘ ਜੀ, ਬਾਬਾ ਹੋਰ ਐ ਜਿੰਨੇ ਵੀ ਉਸ ਮੌਕੇ ਦੇ ਸੀ ਗੁਰਬਾਣੀ ਦੇ, ਇਹ ਟੀਕਾਕਾਰ ਸੀ, ਸੋਝੀਵਾਨ ਸੀ,
ਠੀਕ ਹੈ ਜੀ। ਹਾਂਜੀ।
ਸਾਰੇ ਇਕੱਠੇ ਹੁੰਦੇ ਆ। ਸਿੰਘ ਸਾਹਿਬ ਉਸ ਮੌਕੇ ਹਰਮੰਦਰ ਸਾਹਿਬ ਦੇ ਬਾਬਾ ਚੇਤ ਸਿੰਘ ਜੀ ਸੀ। ਹਟ ਜਾ ਹੁਣ, ਪਰੇ ਹੋ ਜਾ, ਆਹ ਗੱਲ ਨਹੀਂ ਮਿਲਣੀ ਤੁਹਾਨੂੰ ਕਿਤੇ ਵੀ ਜਿਹੜੀ ਮੈਂ ਦੱਸਣ ਰਿਹਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ। ਬਿਲਕੁਲ ਜੀ।
ਐ ਹੁੰਦਾ ਬਿਨਾਂ ਅਕਲ ਤੋਂ ਜੱਟ ਨੂੰ। ਆਹ ਜੱਟ ਦੀ ਗੱਲ ਕਰਤੀ। ਆਹ ਗੱਲ ਜਿਹੜੀ ਮੈਂ ਦੱਸਣੀ ਨਾ ਇਹਨਾਂ ਨੂੰ ਪਤਾ ਲੱਗੇ ਕਿਤੇ ਨਾ।
ਬਿਲਕੁਲ।
ਹੂੰ ਕੋਈ
ਠੀਕ ਹੈ, ਠੀਕ ਹੈ ਬਾਬਾ।
ਹਾਂ,
ਨਹੀਂ।
ਕਿੱਥੇ ਸੀ ਭੁੱਲ ਗਿਆ ਹੈਂ।
ਚੇਤ ਸਿੰਘ ਸੀਗੇ। ਨਹੀਂ, ਚੇਤ ਸਿੰਘ ਸੀਗੇ।
ਹਾਂ, ਮੀਟਿੰਗ ਹੁੰਦੀ ਆ,
ਹਾਂਜੀ।
ਸਾਰਿਆਂ ਨੇ ਆਪੋ ਆਪਣੇ ਵਿਚਾਰ ਦੇ ਕੇ ਤੇ ਉਹ ਮੰਗਲ ਜਿਹੜੇ ਉਹਨਾਂ ਨੂੰ ਕਿਹਾ ਵੀ ਇਹ ਠੀਕ ਆ,
ਅੱਛਾ ਜੀ।
ਜਿਹੜੇ ਸੰਸਾਰੀ ਵਿੱਦਿਆ ਵਾਲੇ ਸੀਗੇ ਪ੍ਰੋਫੈਸਰ।
ਓਕੇ ਜੀ। ਠੀਕ ਹੈ ਜੀ।
ਜਦੋਂ ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲਿਆਂ ਦੀ ਵਾਰੀ ਆਈ,
ਹਾਂਜੀ।
ਉਹਨਾਂ ਨੇ ਇੱਕ ਸੌ ਇੱਕ ਸਰੂਪ ਦਾ ਹਵਾਲਾ ਦਿੱਤਾ ਜਿਹੜੇ ਗੁਰੂ ਸਾਹਿਬ ਦੇ ਵੇਲੇ ਦੇ ਸੀ। ਭਾਈ ਬੰਨੋ ਦੀ ਬੀੜ,
ਹਾਂਜੀ।
ਚਾਰ ਸਰੂਪ ਬਾਬੇ ਦੀਪ ਸੋਹਣਾ ਦੀ ਲਿਖਤ, ਪੰਜਵੇਂ ਸਰੂਪ ਜਿਹੜੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਲਿਖਵਾਏ ਭਾਈ ਗੁਰਦਾਸ ਤੋਂ ਕਰਤਾਰਪੁਰ ਵਾਲੇ,
ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਪਾਸ ਹੋਇਆ ਵੀ ਚਲੋ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਦਰਸ਼ਨ ਕਰੀਏ।
ਠੀਕ ਹੈ ਜੀ।
ਫਿਰ ਉੱਥੇ ਗਏ, ਜਾ ਕੇ ਉਹ ਸਰੂਪ ਪ੍ਰਕਾਸ਼ ਕਰਵਾਇਆ।
ਹਾਂਜੀ।
ਸਿੰਘ ਸਾਹਿਬ ਗਿਆਨੀ ਚੇਤ ਸਿੰਘ ਨੇ ਹੁਕਮਨਾਮਾ ਲਿਆ। ਫਿਰ ਜਿੱਥੇ ਜਿੱਥੇ ਮੰਗਲ ਸੀ ਸਾਰੇ ਪੱਤਰੇ ਥਲ ਥਲ ਕੇ ਦਰਸ਼ਨ ਕਰਾਏ ਵੀ ਦੱਸੋ ਇੱਥੇ ਪਹਿਲਾਂ ਲਿਖਿਆ ਕਿ ਮਗਰੋਂ ਲਿਖਿਆ।
ਹਾਂਜੀ।
ਫਿਰ ਸਭ ਨੂੰ ਮੰਨਣਾ ਪਿਆ। ਫਿਰ ਹੁਣ ਇੱਥੇ ਵਿਚਾਰੋ ਵੀ ਅਸੀਂ ਤਾਂ ਕੋਈ ਕਰ ਨਹੀਂ ਸਕਦਾ, ਹੁਣ ਤੁਸੀਂ ਭਿੰਡਰਾਂ ਵਾਲੇ ਕਰੋ।
ਠੀਕ ਹੈ ਜੀ।
ਉਹ ਫਿਰ ਇੱਕ ਸਾਲ ਲੱਗਾ, ਜਿਹਦੀ ਡਿਊਟੀ ਲੱਗੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਦੂਜੇ ਗੱਦੀ ਨਸ਼ੀਨ ਹੋਏ,
ਠੀਕ ਹੈ ਜੀ।
ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ, ਸੰਤ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਨਾਲ ਬਰਾਬਰ ਸਾਧੂ ਖੜੇ ਹੋਏ,
ਠੀਕ ਹੈ ਜੀ।
ਸੰਤ ਜਰਨੈਲ ਸਿੰਘ ਜੀ ਉਸ ਵੇਲੇ ਇਹਨਾਂ ਦੀ ਚਾਹ ਪਾਣੀ ਲਈ ਸੇਵਾ ਲਈ ਸੇਵਾਦਾਰ ਨਿਯੁਕਤ ਕੀਤੇ, ਛੋਟੀ ਉਮਰ ਸੀ।
ਛੋਟੀ ਉਮਰ ਸੀ।
ਐ ਪੰਜਾਂ ਚੌਂ ਸਾਧੂਆਂ ਨੇ ਇੱਕ ਸਾਲ ਲਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਰਹਿ ਕੇ ਰਾਮਸਰ ਉੱਥੇ ਫਿਰ ਇਹ ਮੰਗਲ ਠੀਕ ਕੀਤੇ। ਦੁਬਾਰਾ ਫਿਰ ਇਹ ਹੋਂਦ ਦੇ ਵਿੱਚ ਜਿਹੜਾ ਅੱਜ ਸਰੂਪ ਆ ਇਹਦੇ ਤੁਸੀਂ ਦਰਸ਼ਨ ਕਰ ਰਹੇ ਜੋ।
ਹੁਣ ਜੇ ਟਾਈਮ ਗਾਂਹ ਫੇਰ ਕਿਤੇ ਪੁੱਛ ਲਿਓ, ਇਹ ਕਿਤੇ ਹੋਰ ਨਹੀਂ ਮਿਲਣਾ।
ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਹਾਂਜੀ, ਆ ਇਹਨਾਂ ਨੂੰ ਕਿੰਨੇ,
ਚੰਗਾ। ਬਹੁਤ ਬਹੁਤ ਵਧੀਆ, ਬਿਲਕੁਲ ਹੀ ਸੱਚ।
ਮਤਲਬ ਇਹ ਸਾਨੂੰ ਜ਼ਰੂਰ ਪਤਾ ਸੀਗਾ ਵੀ ਮਾਸਟਰ ਤਾਰਾ ਸਿੰਘ ਗੱਦਾਰ, ਉਹਨੇ ਪੰਜਾਬ ਨਾਲ ਵੀ ਗੱਦਾਰੀ ਕੀਤੀ, ਪੰਜਾਬੀ ਨਾਲ ਵੀ ਕੀਤੀ ਤੇ ਧਰਮ ਨਾਲ ਵੀ ਕੀਤੀ, ਪਰ ਇਹ ਕੀਤਾ ਸੀਗਾ, ਮਤਲਬ ਇਹ ਅੱਜ ਤੁਹਾਡੇ ਤੋਂ ਪਤਾ ਲੱਗਿਆ।
ਹਾਂ, ਗੁਰਬਾਣੀ ਨਾਲ ਵੀ ਕੀਤੀ।
ਬਿਲਕੁਲ।
ਹੋਰ ਕਿਤੇ ਕੋਈ ਪੁਰਾਣੀ ਗੱਲ ਪੁੱਛਣੀ ਹੋਈ ਨਾ ਤੇ ਪੁੱਛ ਲਿਓ, ਅਜੇ ਬੁੜੇ ਨੂੰ ਚੇਤਾ, ਹੁਣ ਨਹੀਂ ਜਾਂਦਾ ਚੇਤਾ।
ਚੜ੍ਹਦੀ ਕਲਾ, ਬਿਲਕੁਲ ਜੀ।
ਚੰਗਾ, ਜਾਓ।